ਹਾਰੇਗੀ ਇੰਡੀਆ, ਹਾਰੇਗੀ।
ਗੈਰੀ ਸੰਧੂ ਦੀ ਭਵਿੱਖਬਾਣੀ ਹੋਈ ਸੱਚ।
ਇੰਡੀਆ ਕੱਲ ਵਰਲਡ ਕੱਪ ਤੋਂ ਬਾਹਰ ਹੋ ਗਈ ਜੀ, ਹੋਣੀ ਨਹੀਂ ਸੀ ਉਹ ਜੇ ਰੋਹਿਤ ਸ਼ਰਮਾ ਆਕੜ ਨਾ ਕਰਦਾ।
ਕ੍ਰਿਕਟਰ ਰੋਹਿਤ ਸ਼ਰਮਾ ਵੱਲੋਂ ਨਜ਼ਰ ਅੰਦਾਜ਼ ਕਰਨ ਤੇ ਭੜਕਿਆ ਗੈਰੀ, ਭੜਕੇ ਗਾਇਕ ਨੇ ਕੱਢੀ ਭੜਾਸ।
ਫੈਨ ਫੈਨ ਹੀ ਜਿਤਾਉਂਦੇ ਆ ਤੇ ਫੈਨ ਹੀ ਹਰਾਉਂਦੇ ਆ। ਰੋਹਿਤ ਸ਼ਰਮਾ ਬਾਹਰ ਨੂੰ ਆ ਰਿਹਾ ਤੇ ਉੱਥੇ ਕੋਈ ਸਿਕਿਉਰਿਟੀ, ਕੋਈ ਕੁਛ ਨਹੀਂ। ਮੈਂ ਸਿੱਧਾ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਸਤਿ ਸ੍ਰੀ ਅਕਾਲ। ਮੇਰੀ ਸਤਿ ਸ੍ਰੀ ਅਕਾਲ ਉਹਨੇ ਕਿਤੇ ਦੇਖੀ, ਇੱਕ ਵਾਰੀ ਮੇਰੇ ਵੱਲ ਦੇਖਿਆ, ਉਹ ਸਿੱਧਾ ਸ਼ਾਇਦ ਉਹਨੂੰ ਸਤਿ ਸ੍ਰੀ ਅਕਾਲ ਨਹੀਂ ਚੰਗੀ ਲੱਗੀ ਮੇਰੀ। ਜੇ ਤਾਂ ਉੱਥੇ ਲੋਕ ਹੁੰਦੇ ਜਾਂ ਭੀੜ ਭੜੱਕਾ ਹੁੰਦਾ, ਬੰਦਾ ਸੋਚਦਾ ਬਈ ਹੀ is in ਹਰੀ। ਉੱਥੇ ਕੋਈ ਨਹੀਂ ਸੀ।
ਪੰਜਾਬੀ ਇੰਡਸਟਰੀ ਦੇ ਮਸ਼ਹੂਰ ਗਾਇਕ ਤੇ ਅਦਾਕਾਰ ਗੈਰੀ ਸੰਧੂ ਆਏ ਦਿਨ ਵਿਵਾਦਾਂ 'ਚ ਘਿਰਦੇ ਰਹਿੰਦੇ ਹਨ। ਹਾਲ ਹੀ ਵਿੱਚ ਗੈਰੀ ਸੰਧੂ ਨੇ ਲਾਈਵ ਹੋ ਕੇ ਇੰਡੀਆ ਟੀਮ ਦੇ ਹਾਰਨ ਦੀ ਗੱਲ ਕਹੀ। ਉਹਨਾਂ ਨੇ ਕਿਹਾ ਕਿ ਮੈਂ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਇੰਡੀਆ ਟੀਮ ਹਾਰੇਗੀ। ਹੁਣ ਇੰਡੀਆ ਵਰਲਡ ਕੱਪ ਤੋਂ ਬਾਹਰ ਹੋ ਗਈ ਹੈ, ਜੇਕਰ ਰੋਹਿਤ ਸ਼ਰਮਾ ਆਕੜ ਨਾ ਕਰਦਾ। ਗੈਰੀ ਸੰਧੂ ਨੇ ਰੋਹਿਤ ਸ਼ਰਮਾ 'ਚ ਆਕੜ ਬਾਰੇ ਗੱਲ ਕਰਦੇ ਕਿਹਾ ਕਿ ਮੈਂ ਅਤੇ ਇੰਡੀਆ ਟੀਮ ਇੱਕ ਹੋਟਲ ਵਿੱਚ ਠਹਿਰੇ ਸੀ। ਮੈਂ ਰੋਹਿਤ ਸ਼ਰਮਾ ਨੂੰ ਬਾਹਰ ਆਉਂਦੇ ਦੇਖਿਆ ਤਾਂ ਮੈਂ ਅੱਗੇ ਹੱਥ ਕਰਕੇ ਸਤਿ ਸ਼੍ਰੀ ਅਕਾਲ ਬੁਲਾਈ, ਪਰ ਰੋਹਿਤ ਸ਼ਰਮਾ ਨੂੰ ਮੇਰੇ ਵੱਲੋਂ ਦਿੱਤਾ ਸਨਮਾਨ ਪਸੰਦ ਨਹੀਂ ਆਇਆ, ਜਿਸ ਤੋਂ ਬਾਅਦ ਉਹ ਬਿਨਾਂ ਬੁਲਾਏ ਬੱਸ 'ਚ ਬੈਠ ਗਿਆ। ਗੈਰੀ ਨੇ ਕਿਹਾ ਕਿ ਜੇਕਰ ਉੱਥੇ ਲੋਕ ਹੁੰਦੇ ਜਾਂ ਫਿਰ ਕੋਈ ਭੀੜ ਹੁੰਦੀ ਤਾਂ ਮੈਂ ਮੰਨਦਾ, ਪਰ ਉੱਥੇ ਅਸੀਂ ਤਿੰਨ ਜਾਣੇ ਸੀ, ਤਾਂ ਫਿਰ ਵੀ ਉਹ ਬਿਨਾਂ ਬੁਲਾਏ ਹੀ ਚਲਾ ਗਿਆ। ਗੈਰੀ ਨੇ ਆਪਣੀ ਗੱਲ ਜਾਰੀ ਰੱਖਦੇ ਅੱਗੇ ਕਿਹਾ ਕਿ ਮੈਨੂੰ ਬਹੁਤ ਹੀ ਜ਼ਿਆਦਾ ਸ਼ਰਮਿੰਦਗੀ ਮਹਿਸੂਸ ਹੋਈ। ਮੈਂ ਮਹਿਸੂਸ ਕੀਤਾ ਕਿ ਸ਼ਾਇਦ ਮੈਨੂੰ ਬਾਈ ਨੂੰ ਬੁਲਾਉਣਾ ਨਹੀਂ ਚਾਹੀਦਾ ਸੀ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਇੰਡੀਆ ਕੱਲ ਵਰਲਡ ਕੱਪ ਤੋਂ ਬਾਹਰ ਹੋ ਗਈ ਜੀ, ਹੋਣੀ ਨਹੀਂ ਸੀ ਉਹ ਜੇ ਰੋਹਿਤ ਸ਼ਰਮਾ ਆਕੜ ਨਾ ਕਰਦਾ। ਆਪਾਂ ਸੇਮ ਹੋਟਲ 'ਚ ਠਹਿਰੇ ਸੀਗੇ ਜਿੱਥੇ ਇੰਡੀਆ ਟੀਮ ਠਹਿਰੀ ਸੀ। ਆਪਾਂ ਵੀ ਕਰਕੇ ਸ਼ੋਅ ਲਾਉਣ ਗਏ ਸੀ ਐਡੀਲੇਡ ਵਿੱਚ, ਤੇ ਸਵੇਰ ਨੂੰ ਉਹ ਆਪਣੀ ਪ੍ਰੈਕਟਿਸ ਤੇ ਜਾ ਰਹੇ ਸੀ ਤੇ ਸਾਡੀ ਫਲਾਈਟ ਸੀਗੀ। ਇਨਸਾਈਡ ਮੈਂ ਵੇਟ ਕਰਦਾ ਸੀ ਅਰਸ਼ਦੀਪ ਦੀ, ਕਿਉਂਕਿ ਮੈਨੂੰ ਸੁਨੇਹਾ ਆਇਆ ਸੀ, ਕਹਿੰਦੇ ਬਈ ਅਰਸ਼ਦੀਪ ਬਾਈ ਮੈਨੂੰ ਮਿਲਣਾ ਚਾਹੁੰਦਾ। ਮੈਂ ਮੈਨੂੰ ਪਤਾ ਸੀ ਦੇ ਲਿਵ ਔਨ ਫਿਫਟੀਨ, ਪੰਦਰਾਂ ਫਲੋਰ ਦੇ ਉੱਪਰ ਰਹਿੰਦੇ ਆ, ਪਰ ਮੈਂ ਤਾਂ ਨਹੀਂ ਗਿਆ। ਮੈਂ ਕਿਹਾ ਛੱਡ ਕੇ ਦੇਖੋ, ਪ੍ਰਾਈਵੇਸੀ ਹੁੰਦੀ ਹੈ ਨਾ। ਤੇ ਰੋਹਿਤ ਸ਼ਰਮਾ ਬਾਹਰ ਨੂੰ ਆ ਰਿਹਾ ਤੇ ਉੱਥੇ ਕੋਈ ਸਿਕਿਉਰਿਟੀ, ਕੋਈ ਕੁਛ ਨਹੀਂ। ਮੈਂ ਸਿੱਧਾ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਸਤਿ ਸ੍ਰੀ ਅਕਾਲ। ਮੇਰੀ ਸਤਿ ਸ੍ਰੀ ਅਕਾਲ ਉਹਨੇ ਕਿਤੇ ਦੇਖੀ, ਇੱਕ ਵਾਰੀ ਮੇਰੇ ਵੱਲ ਦੇਖਿਆ, ਉਹ ਸਿੱਧਾ ਸ਼ਾਇਦ ਉਹਨੂੰ ਸਤਿ ਸ੍ਰੀ ਅਕਾਲ ਨਹੀਂ ਚੰਗੀ ਲੱਗੀ ਮੇਰੀ, ਤੇ ਉਹ ਜਾ ਕੇ ਬੱਸ 'ਚ ਬਹਿ ਗਿਆ। ਜੇ ਤਾਂ ਉੱਥੇ ਲੋਕ ਹੁੰਦੇ ਜਾਂ ਭੀੜ ਭੜੱਕਾ ਹੁੰਦਾ, ਬੰਦਾ ਸੋਚਦਾ ਬਈ ਹੀ is in ਹਰੀ। ਉੱਥੇ ਕੋਈ ਨਹੀਂ ਸੀ। ਤਿੰਨ ਚਾਰ ਬੰਦੇ ਮੇਰੇ ਨਾਲ ਦੇ, ਤੇ ਇਹ ਵੀ ਮੇਰੇ 'ਤੇ ਹੱਸ ਪਏ। ਮੈਨੂੰ ਸਾਲਾ ਬੜਾ ਬੁਰਾ ਜਿਹਾ ਲੱਗਾ। ਮੈਂ ਕਿਹਾ ਯਾਰ ਮੈਂ ਸ਼ਾਇਦ ਮੈਨੂੰ ਬੁਲਾਉਣਾ ਚਾਹੀਦਾ ਸੀ ਬਾਈ ਨੂੰ। ਤੇ ਵੈਸੇ ਫੈਨ ਫੈਨ ਹੀ ਜਿਤਾਉਂਦੇ ਆ ਤੇ ਫੈਨ ਹੀ ਹਰਾਉਂਦੇ ਆ।
ਸ਼ਰਮਾ ਸਾਹਿਬ, ਚਲੋ ਇੱਕ ਤੁਸੀਂ ਬਹੁਤ ਵੱਡਾ ਫੈਨ ਲੂਜ਼ ਕਰ ਲਿਆ, ਗੋਡ ਬਲੈਸ you ਬਾਈ। ਤੇ ਬਾਕੀ ਜਿੰਨੇ ਵੀ ਲੋਕ ਮੇਰੀ ਸਨੈਪਚੈਟ ਦੇਖਦੇ ਆ, ਤੁਹਾਨੂੰ ਪਤਾ ਜਦੋਂ ਇੰਡੀਆ ਹਾਰਨ ਲੱਗੀ ਸੀ ਪਾਕਿਸਤਾਨ ਤੋਂ, ਕਿਹਨੇ ਜਿਤਾਇਆ? ਦਾਸ ਨੇ। ਤੇ ਫਿਰ ਬੰਗਲਾਦੇਸ਼ ਤੋਂ ਹਾਰਨ ਲੱਗੀ ਸੀ, ਫਿਰ ਕਿਹਨੇ ਜਿਤਾਇਆ? ਦਾਸ ਨੇ। ਤੇ ਹਰਾਇਆ ਕਿਹਨੇ? ਦਾਸ ਨੇ, ਇੱਕ ਫੈਨ ਨੇ। Love you by, God bless you. ਮੈਂ ਇਸ ਵਾਰੀ ਕਹਿਤਾ ਇੰਡੀਆ ਨੇ ਹਾਰ ਜਾਣਾ। ਹਾਰੇਗੀ ਇੰਡੀਆ, ਹਾਰੇਗੀ, ਤੁਹਾਨੂੰ ਦੱਸਤਾ ਮੈਂ। ਇੰਗਲੈਂਡ ਜਿੱਤੇਗੀ ਕਰਕੇ ਆਪਾਂ ਇੰਗਲੈਂਡ ਰਹਿੰਦੇ ਆ।
ਤੁਸੀਂ ਤਾਂ ਭਾਈ ਦੇ ਨਾਲ ਹੀ ਰਹਿਣਾ।
ਹੈਂ?
ਕੁਝ ਵੀ।
ਤੁਸੀਂ ਦੱਸੋ ਹੁਣ, ਕਰ ਫਸੇ ਤੁਸੀਂ ਆ। ਇਹ ਇੰਡੀਆ ਜਿੱਤੇਗੀ, ਇਹਨਾਂ ਦੀ ਇੰਡੀਆ ਜਿੱਤੇਗੀ, ਇਹਦੀ ਵੀ ਜਿੱਤੇਗੀ, ਇਹਦੀ ਵੀ ਜਿੱਤੇਗੀ। ਐ ਕਹਿੰਦੇ ਇੰਡੀਆ ਤੇ ਇੰਗਲੈਂਡ ਦਾ ਮੈਚ ਆ,
ਇੰਡੀਆ ਜਿੱਤੇਗੀ, ਇੰਡੀਆ ਜਿੱਤੇਗੀ।
ਇੰਡੀਆ ਹਰੇਗੀ।